ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲੈ ਕੇ ਹਾਜ਼ਰ ਹੋਏ ਹਾਂ ਆਪਾਂ ਅੱਜ ਦੀ ਕਹਾਣੀ ਬੋਲਦੇ ਹੋਏ ਰੁੱਖ, ਲੇਖਕ ਸੁਖਵੀਰ ਜੀ। ਉਮੀਦ ਹੈ ਤੁਹਾਨੂੰ ਇਹ ਕਹਾਣੀ ਬਹੁਤ ਪਸੰਦ ਆਵੇਗੀ। ਹਾਏ ਰੱਬਾ, ਇੰਨੀ ਗਰਮੀ! ਅੱਜ ਤਾਂ ਅੱਗ ਹੀ ਲਾਈ ਪਈ ਐ। ਨਾ ਕੋਈ ਦਰਖਤ ਹਿਲਦਾ ਨਜ਼ਰ ਆ ਰਿਹਾ ਤੇ ਨਾ ਹੀ ਕੋਈ ਪੱਤਾ ਹਿਲਦਾ ਹੈ। ਘਰ ਦੇ ਬਾਹਰ ਆ ਵਿਹੜੇ 'ਚ ਬੈਠਦੀ ਹੋਈ ਸੁਖਵੀਰ ਦੇ ਮੂੰਹੋਂ ਆਪ ਮੁਹਾਰੇ ਨਿਕਲ ਗਿਆ। ਆਪਣੇ ਸਿਰ ਦੀ ਚੁੰਨੀ ਦਾ ਪੱਲਾ ਫੜ ਮੂੰਹ ਸਾਫ਼ ਕੀਤਾ ਤੇ ਵਿਹੜੇ ਵਿੱਚ ਇੱਧਰ-ਉੱਧਰ ਫਿਰਨ ਲੱਗ ਪਈ। ਫਿਰ ਥੋੜ੍ਹੀ ਦੇਰ ਬਾਅਦ ਬੈਠ ਗਈ ਤੇ ਆਸ-ਪਾਸ ਦੇ ਖੜ੍ਹੇ ਦਰਖਤਾਂ ਤੇ ਨਜ਼ਰ ਮਾਰੀ। ਇੰਨੇ ਦਰਖਤ ਹੋਣ ਦੇ ਬਾਵਜੂਦ ਹਵਾ ਬਿਲਕੁਲ ਨਹੀਂ ਸੀ ਚੱਲ ਰਹੀ, ਜਿਵੇਂ ਕਿ ਰੁੱਖ ਹੜਤਾਲ ਤੇ ਹੋਣ। ਸੁਖਵੀਰ ਕੰਧ ਨਾਲ ਢੋਅ ਲਾ ਕੇ ਬੈਠ ਗਈ ਤੇ ਅੱਖਾਂ ਬੰਦ ਕਰ ਲਈਆਂ। ਉਸ ਨੂੰ ਕੁਝ ਆਵਾਜ਼ਾਂ ਸੁਣਾਈ ਦਿੱਤੀਆਂ। "ਉਹ ਵੇਖੋ, ਇਨਸਾਨਾਂ ਦਾ ਹਾਲ, ਕਿਵੇਂ ਔਖੇ-ਸੌਖੇ ਸਾਹ ਲੈ ਰਹੇ ਨੇ।" ਸੁਖਬੀਰ ਨੇ ਅੱਖ ਖੋਲ੍ਹੀ ਤੇ ਵੇਖਿਆ ਕਿ ਉਹਨਾਂ ਦਰਖਤ ਦੇ ਵਿੱਚ ਚਿਹਰੇ ਉੱਭਰੇ ਹੋਏ ਸੀ ਤੇ ਆਪਸ ਵਿੱਚ ਗੱਲ ਕਰਨ ਲੱਗੇ ਹੋਏ ਸੀ। ਜਦ ਨੂੰ ਦੂਜਾ ਦਰਖਤ ਬੋਲਦਾ ਹੈ, "ਇਹਨਾਂ ਨਾਲ ਐਵੇਂ ਹੀ ਹੋਣਾ ਚਾਹੀਦਾ ਹੈ। ਜਦ ਮੈਂ ਇੱਕ ਬੀਜ ਬਣ ਧਰਤੀ 'ਚ ਸਮਾਇਆ ਸੀ ਤਾਂ ਮੇਰੇ ਜੰਮਣ ਵਾਲੀ ਮਾਂ ਨੂੰ ਇਹਨਾਂ ਟੋਟੇ-ਟੋਟੇ ਕਰਕੇ ਆਪਣੀਆਂ ਖੁਆਇਸ਼ਾਂ ਦੀ ਪੂਰਤੀ ਕਰਨ ਲਈ ਵਰਤ ਲਿਆ। ਤੇਰਾ ਗੁੱਸਾ ਜਾਇਜ਼ ਹੈ ਛੋਟੇ ਵੀਰ, ਪਰ ਇਹ ਨਹੀਂ ਸੁਧਰ ਸਕਦੇ। ਇਹਨਾਂ ਦਾ ਸੰਤੁਲਨ ਵਿਗੜ ਚੁੱਕਿਆ ਹੈ। ਇਹਨਾਂ ਨੂੰ ਲੱਗਦਾ ਹੈ ਵੀ ਇਹ ਇੱਥੇ ਹੀ ਰਹਾਂਗੇ, ਅਸੀਂ ਇੱਥੇ ਹੀ ਰਹਾਂਗੇ, ਅਸੀਂ ਨਹੀਂ ਮਰਨਾ।" ਕੋਲ ਖੜ੍ਹੇ ਬਜ਼ੁਰਗ ਬਰੋਟੇ ਨੇ ਕਿਹਾ, "ਤੁਸੀਂ ਤਾਂ ਕਰਮਾਂ ਵਾਲੇ ਹੋ, ਲੋਕ ਤੁਹਾਡੀ ਪੂਜਾ ਕਰਦੇ ਨੇ, ਕਦੇ ਵੱਢਦੇ ਟੁੱਕਦੇ ਨਹੀਂ।" ਨਿੰਮ ਤੇ ਟਾਹਲੀ ਨੇ ਇਕੱਠਿਆਂ ਹੀ ਕਿਹਾ, "ਇਹਨਾਂ ਨੂੰ ਜਦੋਂ ਲੱਕੜੀ ਦੀ ਲੋੜ ਹੁੰਦੀ ਹੈ ਤਾਂ ਨਿੰਮ ਤੇ ਟਾਹਲੀ ਇਹਨਾਂ ਨੂੰ ਚੰਗੀ ਲੱਗਦੀ ਹੈ, ਪਰ ਹਵਾ ਤੇ ਛਾਂ ਦੇ ਨਾਂ ਤੇ ਇਹ ਭੁੱਲ ਜਾਂਦੇ ਨੇ ਨਿੰਮ ਕਿੰਨੀ ਮਹੱਤਵਪੂਰਨ ਹੈ," ਟਾਹਲੀ ਕਹਿੰਦੀ ਹੈ। ਬਜ਼ੁਰਗ ਬਰੋਟਾ ਉਹਨਾਂ ਦੀ ਗੱਲ ਸੁਣ ਕਹਿੰਦਾ ਹੈ, "ਸਾਨੂੰ ਵੀ ਇਹ ਸਿਰਫ ਪੂਜਣ ਦੇ ਨਾਂ ਤੇ ਹੀ ਮੰਨਦੇ ਨੇ। ਤੇਲ ਪਾ ਤਾ, ਧਾਗੇ ਪਾ ਤੇ, ਤਵੀਤ ਬੰਨ੍ਹ ਤੇ, ਚੁੰਨੀਆਂ ਲਪੇਟਤੀਆਂ, ਬਸ ਇਹੀ ਸਭ ਕੁਝ। ਕਦੇ ਸਾਨੂੰ ਪਾਣੀ ਨਹੀਂ ਪਿਲਾਇਆ ਇਹਨਾਂ ਨੇ, ਆਪਣੇ ਮਤਲਬ ਲਈ ਵਰਤਦੇ ਨੇ ਤੇ ਸਾਨੂੰ ਦਰਖਤਾਂ ਦੀ ਛਾਂ 'ਚ ਥੱਲੇ ਜੰਮੇ ਹੋਏ ਘਾਹ ਤੇ ਨੇ ਸਭ ਗੱਲਾਂ ਸੁਣ ਲਈਆਂ ਤੇ ਥੋੜ੍ਹਾ ਉੱਚੀ ਬੋਲਣ ਦੇਣ ਲੱਗਿਆ ਤਾਂ ਉਹਨਾਂ ਨੇ ਲੰਮੇ ਤੇ ਉੱਚੇ ਦਰਖਤਾਂ ਤੱਕ ਉਸ ਦੀ ਆਵਾਜ਼ ਪਹੁੰਚ ਸਕੇ। ਜੇ ਤੁਹਾਡੀ ਛਤਰ ਛਾਇਆ ਨਾ ਹੁੰਦੀ ਤਾਂ ਮੈਂ ਇੱਥੇ ਉੱਗਣਾ ਨਹੀਂ ਸੀ। ਇਹ ਤਪਦੀ ਹੋਈ ਧਰਤੀ ਦੇ ਸੀਨੇ ਵਿੱਚ ਹੀ ਦਫਨ ਹੋ ਜਾਣਾ ਸੀ।" ਫਿਰ ਇੱਕ ਘਰ-ਘਰ ਦੀ ਆਵਾਜ਼ ਨੇ ਸਭ ਨੂੰ ਚੌਂਕਾ ਦਿੱਤਾ। ਇਹ ਘਾਹ ਕੱਟਣ ਵਾਲੀ ਮਸ਼ੀਨ ਦੀ ਆਵਾਜ਼ ਸੀ। ਤਾਂ ਉਹ ਜੰਮਿਆ ਹੋਇਆ ਘਾਹ ਬੋਲਿਆ, "ਚੰਗਾ ਜੀ, ਅਲਵਿਦਾ। ਕੁਝ ਕੁ ਦਿਨਾਂ ਲਈ ਹੀ ਛਾਂ ਮਾਣੀ ਸੀ ਮੈਂ ਤੁਹਾਡੀ।" ਇੰਨੇ ਕਹਿੰਦੇ ਹੋਏ ਨਿਰਾਸ਼ ਹੋ ਜਾਂਦਾ ਹੈ। ਇੰਨੇ 'ਚ ਪਤਾ ਲੱਗਦਾ ਹੈ ਕਿੱਥੋਂ ਜ਼ੋਰ ਸ਼ੋਰ ਨਾਲ ਹਵਾ ਚੱਲਣ ਲੱਗ ਪੈਂਦੀ ਹੈ ਤੇ ਬੱਦਲ ਚੜ੍ਹ ਕੇ ਆ ਜਾਂਦੇ ਹਨ ਤੇ ਮੀਂਹ ਪੈਣ ਲੱਗ ਪੈਂਦਾ ਹੈ।
ਉਹ ਘਾਹ ਕੱਟਣ ਵਾਲਾ ਆਪਣਾ ਸਮਾਨ ਇਕੱਠਾ ਕਰਦਾ ਹੈ ਤੇ ਵਿੱਚੇ ਹੀ ਕੰਮ ਛੱਡ ਕੇ ਚਲਾ ਗਿਆ। ਤਾਂ ਘਾਹ ਇੱਕ ਵਾਰ ਫਿਰ ਉਹਨਾਂ ਉੱਚੇ ਤੇ ਲੰਬੇ ਦਰੱਖਤਾਂ ਵੱਲ ਵੇਖ ਕੇ ਉੱਚੀ ਦੇਣੇ ਬੋਲਦਾ ਹੈ, "ਮੈਂ ਤੁਹਾਡਾ ਇਹ ਅਹਿਸਾਨ ਕਿਵੇਂ ਉਤਾਰਾਂਗਾ?" ਇੰਨੇ ਜ਼ੋਰ ਦਾ ਮੀਂਹ ਆਇਆ ਕਿ ਸੁਖਬੀਰ ਵੀ ਉਹਨਾਂ ਦੀਆਂ ਗੱਲਾਂ ਵਿੱਚੇ ਛੱਡ ਅੰਦਰ ਆ ਗਈ। ਸੁਖਬੀਰ ਭਾਵੇਂ ਮੀਂਹ ਦੇ ਆਉਣ ਤੇ ਅੰਦਰ ਆ ਬੈਠੀ ਸੀ, ਪਰ ਰਹਿ ਰਹਿ ਕੇ ਉਸ ਨੂੰ ਉਹਨਾਂ ਦੀਆਂ ਰੁੱਖਾਂ ਦੀਆਂ ਆਵਾਜ਼ਾਂ ਕੰਨਾਂ ਵਿੱਚ ਸੁਣ ਰਹੀਆਂ ਸਨ। ਇਹਨਾਂ ਨਾਲ ਇਹੀ ਹੋਣਾ ਚਾਹੀਦਾ ਹੈ। ਇਹ ਸਮਝਦੇ ਨੇ ਅਸੀਂ ਇੱਥੇ ਹੀ ਰਹਿਣਾ ਏ। ਸੁਖਬੀਰ ਨੂੰ ਉਹਨਾਂ ਦੀਆਂ ਗੱਲਾਂ ਤੋਂ ਯਾਦ ਆਇਆ ਕਿ ਉਸਨੇ ਸਕੂਲ ਸਮੇਂ ਦਲੀਪ ਕੌਰ ਟਿਵਾਣਾ ਦੀ ਇੱਕ ਰਚਨਾ ਪੜ੍ਹੀ ਸੀ, ਰੱਬ ਤੇ ਰੁੱਤਾਂ, ਜਿਸ ਵਿੱਚ ਰੱਬ ਇੱਕ ਚਿੜੀ ਦਾ ਰੂਪ ਧਾਰਨ ਕਰਕੇ ਧਰਤੀ ਤੇ ਆਉਂਦਾ ਹੈ ਤੇ ਉੱਥੋਂ ਦਾ ਹਾਲਾਤਾਂ ਦਾ ਜਾਇਜ਼ਾ ਲੈਂਦਾ ਹੈ। ਵੇਲਾ ਆਥਣ ਦਾ ਸੀ, ਰੁੱਤ ਬਹਾਰ ਦੀ ਸੀ। ਅਸਮਾਨ ਉੱਤੇ ਬੱਦਲ ਚੜ੍ਹ ਆਏ, ਮੋਰਾਂ ਨੇ ਖੰਭ ਖਿਲਾਰ ਲਏ, ਝੂਮ ਝੂਮ ਕੇ ਨੱਚ ਨੱਚ ਕੇ ਬੱਦਲਾਂ ਨੂੰ ਧਰਤੀ ਉੱਤੇ ਆਉਣ ਲਈ ਕਿਹਾ। ਜੰਗਲੀ ਫੁੱਲ ਇੱਕ ਦੂਜੇ ਵੱਲ ਸੈਂਤਾਂ ਮਾਰ ਰਹੇ ਸੀ। ਨਿੱਕੇ ਨਿੱਕੇ ਪਸ਼ੂ ਪੰਛੀ ਫੁੱਲਾਂ ਤੇ ਪੱਤਿਆਂ ਦੇ ਗੀਤ ਹਵਾ ਦੀਆਂ ਕੰਨੀਆਂ ਨਾਲ ਬੰਨ੍ਹ ਬੰਨ੍ਹ ਆਪਣੇ ਮਿੱਤਰ ਪਿਆਰਿਆਂ ਵੱਲ ਭੇਜ ਰਹੇ ਸੀ। ਇਹ ਧਰਤੀ ਤਾਂ ਬੜੀ ਸੋਹਣੀ ਥਾਂ ਏ, ਚਿੜੀ ਬਣੇ ਰੱਬ ਨੇ ਬਹਾਰ ਨੂੰ ਕਿਹਾ। ਇੰਨੇ ਨੂੰ ਇੱਕ ਸ਼ਹਿਰ ਆਇਆ। ਬੜੀ ਭੀੜ ਸੀ, ਬੜਾ ਰੌਲਾ ਰੱਪਾ ਸੀ। ਹਰ ਕੋਈ ਵੀ ਜਿਵੇਂ ਕੋਈ ਗੁਆਚਿਆ ਹੋਵੇ। ਸਾਰੇ ਲੋਕ ਹੀ ਜਿਵੇਂ ਅਸਮਾਨ ਤੋਂ ਡਿੱਗ ਰਹੇ ਹੋਣ। ਕਿਸੇ ਦਾ ਕੋਈ ਕੁਝ ਨਹੀਂ ਸੀ ਲੱਗਦਾ, ਕੋਈ ਕਿਸੇ ਤੋਂ ਜਾਣੂ ਨਹੀਂ ਸੀ। ਚਿੜੀ ਬਣੇ ਰੱਬ ਨੇ ਵੇਖਿਆ, ਇਹ ਲੋਕ ਘੜੀ ਨੂੰ ਬੜੀ ਵਾਰ ਦੇਖਦੇ ਹਨ, ਕਿਸ ਲਈ? ਬਹਾਰ ਨੂੰ ਕਿਹਾ, "ਚਿੜੀਆਂ ਲੈ ਲਓ, ਚਿੜੀਆਂ, ਰੰਗ ਬਰੰਗੀਆਂ ਚਿੜੀਆਂ।" ਪਿੰਜਰੇ ਵਿੱਚ ਕਿੰਨੀਆਂ ਸਾਰੀਆਂ ਰੰਗ ਬਰੰਗੀਆਂ ਚਿੜੀਆਂ ਦੇ ਪਿੰਜਰਿਆਂ ਦਾ ਥੱਬਾ ਮੋਢੇ ਤੇ ਸੁੱਟੀ ਹੋਕਾ ਦੇ ਰਿਹਾ ਸੀ। ਚਿੜੀ ਬਣੇ ਰੱਬ ਨੇ ਵੇਖਿਆ ਤੇ ਉਹ ਘਬਰਾ ਗਿਆ ਤੇ ਉੱਡ ਕੇ ਇੱਕ ਮੰਦਰ ਵਿੱਚ ਚਲਾ ਗਿਆ। "ਤਾਜ਼ੇ ਮੋਤੀਆਂ ਦਾ ਹਾਰ ਲੈ ਲਓ, 2 ਆਨੇ।" ਮੰਦਰ ਦੇ ਬਾਹਰ ਫਟੇ ਹੋਏ ਕੱਪੜਿਆਂ ਵਿੱਚ ਇੱਕ ਬੱਚਾ ਨੰਗੇ ਪੈਰੀਂ ਹਾਰ ਵੇਚ ਰਿਹਾ ਸੀ। "ਲੈ ਫੜ, 1.5 ਆਨਾ, ਦੇ ਹਾਰ।" ਆਪਣਾ ਮਸਾਂ ਹੀ ਢਿੱਡ ਸੰਭਾਲ ਕੇ ਇੱਕ ਤਿਲਕਧਾਰੀ ਲਾਲੇ ਨੇ ਪੈਸੇ ਦਿੰਦੇ ਹੋਏ ਮੁੰਡੇ ਨੂੰ ਕਿਹਾ। ਮੁੰਡਾ ਚੱਕੋ ਚੱਕ 'ਚ ਪੈ ਗਿਆ ਤੇ ਉਸਨੇ ਤਾਂ ਮੁੱਲ ਪਹਿਲਾਂ ਹੀ ਘੱਟ ਲਾਇਆ ਸੀ। ਲਾਲੇ ਨੇ ਕਿਹਾ, "ਓਏ ਛੱਡ ਪਰੇ, ਇਹ ਵੀ ਕਿਹੜਾ ਖਾਣ ਦੀ ਚੀਜ਼ ਐ, ਨਾਲੇ ਹੋਰ ਦੋ ਫੁੱਲ 2 ਘੰਟਿਆਂ ਨੂੰ ਮੁਰਝਾ ਜਾਣੇ ਆ।" ਲਾਲੇ ਨੇ ਸਿਆਣੀ ਗੱਲ ਕੀਤੀ ਤਾਂ ਮੁੰਡੇ ਨੇ ਬੇਬਸ ਹੋ ਕੇ ਹਾਰ ਵਾਪਸ ਦੇ ਦਿੱਤਾ। ਮੰਦਰ ਦੇ ਅੰਦਰ ਜਾ ਕੇ ਲਾਲੇ ਨੇ ਅੱਖਾਂ ਬੰਦ ਕੀਤੀਆਂ, ਅੰਤਰ ਧਿਆਨ ਹੋਏ ਆਪਣੇ ਮਨ ਵਿੱਚ ਲੈਣ ਦੇਣ ਦੀ ਗੱਲ ਕਰਕੇ ਅਖੀਰ ਨਮਸਕਾਰ ਕਰਕੇ ਜਿਉਂਦੇ ਫੁੱਲਾਂ ਦਾ ਹਾਰ ਦੇਵੀ ਦੀ ਪੱਥਰ ਦੀ ਮੂਰਤੀ ਅੱਗੇ ਵਗਾਹ ਮਾਰਿਆ ਤੇ ਰੱਬ ਮੰਦਰ ਚੋਂ ਬਾਹਰ ਆਇਆ। ਇੱਕ ਔਰਤ ਆਪਣੇ ਵਾਲਾਂ ਵਿੱਚ ਬਹੁਤ ਖੂਬਸੂਰਤ ਫੁੱਲ ਲਗਾਈ ਜਾ ਰਹੀ ਸੀ।
ਉਹ ਆਪ ਵੀ ਬਹੁਤ ਸੋਹਣੀ ਸੀ। ਰੱਬ ਦੀਆਂ ਅੱਖਾਂ ਵਿੱਚ ਚਮਕ ਆ ਗਈ। "ਸਿਰ ਢੱਕ ਲਓ ਸਾਊ, ਜ਼ਮਾਨਾ ਬੜਾ ਖਰਾਬ ਐ," ਉਸ ਔਰਤ ਦੇ ਪਿੱਛੇ ਆ ਰਹੀ ਇੱਕ ਬਜ਼ੁਰਗ ਔਰਤ ਨੇ ਕਿਹਾ, ਜੋ ਸ਼ਾਇਦ ਉਸ ਦੀ ਸੱਸ ਸੀ, ਤੇ ਉਸ ਨੇ ਬੜੇ ਹੀ ਆਗਿਆਕਾਰੀ ਧੀਆਂ ਨੂੰਹਾਂ ਵਾਂਗ ਸਿਰ ਢੱਕ ਲਿਆ। ਤਾਂ ਰੱਬ ਉਸ ਫੁੱਲ ਬਾਰੇ ਸੋਚਣ ਲੱਗਿਆ ਜੋ ਕਿ ਚੁੰਨੀ ਦੇ ਪੱਲੇ ਹੇਠ ਆ ਕੇ ਉਹਦਾ ਸਾਹ ਘੁੱਟਿਆ ਜਾ ਰਿਹਾ ਹੋਵੇਗਾ। ਇੰਨੇ ਨੂੰ ਮੀਂਹ ਆ ਗਿਆ ਤੇ ਆਵਾਜਾਈ ਹੋਰ ਜ਼ਿਆਦਾ ਤੇਜ਼ ਹੋ ਗਈ। ਹਰ ਪਾਸੇ ਬਰਸਾਤੀ ਛਤਰੀਆਂ ਚਮਕਣ ਲੱਗ ਪਈਆਂ। ਚਿੜੀ ਬਣਿਆ ਰੱਬ ਇੱਕ ਖੰਭੇ ਤੇ ਬੈਠਣ ਲੱਗਿਆ ਤਾਂ ਕਰੰਟ ਦਾ ਅਜਿਹਾ ਝਟਕਾ ਲੱਗਿਆ ਕਿ ਪਲ ਭਰ ਲਈ ਚਿੜੀ ਬਣਿਆ ਰੱਬ ਦੀ ਸੁਰਤ ਗੁੰਮ ਹੋ ਗਈ। ਰੱਬ ਨਾਲ ਦੇ ਘਰ ਦੀ ਛੱਤ ਉੱਤੇ ਬੈਠ ਗਿਆ। ਉਸ ਨੂੰ ਫਿਕਰ ਹੋ ਰਿਹਾ ਸੀ ਕਿ ਸ਼ਹਿਰ ਵਿੱਚ ਕਿਤੇ ਦਰੱਖਤ ਨਹੀਂ, ਪੰਛੀ ਰਹਿੰਦੇ ਕਿੱਥੇ ਨੇ, ਆਲ੍ਹਣੇ ਕਿੱਥੇ ਨੇ, ਸੌਂਦੇ ਕਿੱਥੇ ਨੇ? ਉਹਨੂੰ ਇਹ ਕਿਸੇ ਨੇ ਨਹੀਂ ਦੱਸਿਆ ਸੀ ਕਿ ਪੰਛੀ ਸ਼ਹਿਰ ਵਿੱਚ ਰਹਿੰਦੇ ਹੀ ਨਹੀਂ। ਰੱਬ ਹੈਰਾਨ ਸੀ, ਕਿਸੇ ਨੇ ਨਾ ਤਾਂ ਮਿੱਟੀ ਦੀ ਸੁਗੰਧ ਨੂੰ ਸੁੰਘਿਆ ਈ ਤੇ ਨਾ ਹੀ ਕਣੀਆਂ ਨਾਲ ਛੇੜਛਾੜ ਕੀਤੀ ਹੈ, ਨਾ ਹੀ ਕਿਸੇ ਨੇ ਖੁੱਲ੍ਹੇ ਵਾਲਾਂ ਵਿੱਚ ਡਿੱਗਦੇ ਮੋਤੀਆਂ ਨੂੰ ਬੋਚਿਆ ਸੀ। ਹੁਣ ਰੱਬ ਬਹਾਰ ਨਾਲ ਅੱਖਾਂ ਨਹੀਂ ਸੀ ਮਿਲਾ ਪਾ ਰਿਹਾ। ਰੱਬ ਸ਼ਹਿਰ ਵੱਲ ਨੂੰ ਪਿੱਠ ਕਰਕੇ ਤੁਰ ਪਿਆ ਤੇ ਬਹਾਰ ਵੀ ਨਾਲ-ਨਾਲ ਜਾ ਰਹੀ ਸੀ। ਵਿੰਗੀ ਟੇਢੀ ਪਹੀ ਤੇ ਇੱਕ ਬੰਦਾ ਗਾਉਂਦਾ ਹੋਇਆ ਆ ਰਿਹਾ ਸੀ, "ਹਮਨੇ ਤੁਮਕੋ ਨਾ ਮਿਲਣੇ ਕੀ ਕਸਮ ਖਾਈ ਹੈ।" "ਕਿਹਨੂੰ ਨਾ ਮਿਲਣ ਦੀ ਕਸਮ ਖਾਈ ਐ ਇਹਨੇ?" ਚਿੜੀ ਬਣੇ ਰੱਬ ਨੇ ਬਹਾਰ ਨੂੰ ਕਿਹਾ। ਉਸ ਨੂੰ ਜਿਹੜਾ ਬਹਾਰ ਦੇ ਮੌਸਮ ਵਿੱਚ ਸਭ ਤੋਂ ਜ਼ਿਆਦਾ ਯਾਦ ਆਉਂਦਾ ਹੋਵੇ। "ਬਹਾਰ, ਤੈਨੂੰ ਕਿਵੇਂ ਪਤਾ ਹੈ?" ਰੱਬ ਨੇ ਫਿਰ ਕਿਹਾ। "ਨਾ ਮਿਲਣ ਲਈ ਕਸਮ ਜੋ ਖਾਣੀ ਪੈ ਰਹੀ ਹੈ।" ਬਹਾਰ। ਇੰਨੇ ਨੂੰ ਕਣੀਆਂ ਹੋਰ ਜ਼ਿਆਦਾ ਤੇਜ਼ ਹੋ ਗਈਆਂ। ਡੰਡੀ ਡੰਡੀ ਜਾ ਰਹੇ ਉਸ ਬੰਦੇ ਨੇ ਫਿਰ ਤੋਂ ਗਾਉਣਾ ਸ਼ੁਰੂ ਕੀਤਾ, "ਮੈਨੇ ਤੁਮਕੋ ਨਾ ਮਿਲਣੇ ਕੀ ਕਸਮ ਖਾਈ ਹੈ।" ਪਿੰਡ ਚਿੱਠੀਆਂ ਦੇ ਕੇ ਆ ਰਹੇ ਡਾਕੀਏ ਨੇ ਉਸ ਨੂੰ ਪਹਿਚਾਣ ਸਾਈਕਲ ਹੌਲੀ ਕਰ ਲਿਆ ਤੇ ਕਿਹਾ, "ਮੀਂਹ ਆ ਰਿਹਾ ਹੈ, ਕਹੇਂ ਤਾਂ ਛੱਡ ਆਵਾਂ ਜਿੱਥੇ ਜਾਣਾ ਹੈ ਉੱਥੇ?" ਡਾਕੀਏ ਨੇ ਆਪਣੀ ਐਨਕ ਠੀਕ ਕਰਦੇ ਹੋਏ ਕਿਹਾ। "ਜਾਣਾ, ਜਾਣਾ ਤਾਂ ਕਿਤੇ ਵੀ ਨਹੀਂ," ਉਸ ਨੇ ਆਪਣੀ ਚਾਲ ਹੌਲੀ ਕੀਤੇ ਬਿਨਾਂ ਕੋਲ ਹੀ ਲੱਗਦੇ ਕਿਹਾ। "ਮੀਂਹ ਆ ਰਿਹਾ ਹੈ, ਕੱਪੜੇ ਭਿੱਜ ਜਾਣਗੇ," ਡਾਕੀਏ ਨੇ ਦੁਹਰਾਇਆ। "ਤੁਸੀਂ ਚੱਲੋ, ਮੀਂਹ ਤੋਂ ਪਹਿਲਾਂ ਪਹਿਲਾਂ ਪਹੁੰਚੋ ਆਪਣੇ ਟਿਕਾਣੇ ਤੇ।" ਤੇ ਖਸਰੀ ਜਿਹੀ ਹਾਸੀ ਹੱਸਦੇ ਹੋਏ ਉਸ ਬੰਦੇ ਨੇ ਡਾਕੀਏ ਨੂੰ ਕਿਹਾ। ਡਾਕੀਆ ਕਾਹਲੀ-ਕਾਹਲੀ ਪੈਡਲ ਮਾਰਦਾ ਚਲਾ ਗਿਆ ਤੇ ਉਹ ਬੰਦਾ ਮੜ੍ਹੀਆਂ ਵਾਲੇ ਪਾਸੇ ਨੂੰ ਮੁੜ ਗਿਆ। "ਕਿਉਂ?" ਚਿੜੀ ਬਣੇ ਰੱਬ ਨੇ ਬਹਾਰ ਨੂੰ ਕਿਹਾ। "ਖ਼ਬਰੇ ਸੋਚਦਾ ਹੋਵੇ, ਉਹਨਾਂ ਮਰਿਆਂ ਵਿੱਚ ਈ ਜਿਉਂਦਾ ਬੰਦਾ ਮਿਲ ਜਾਵੇ।" ਚਿੜੀ ਬਣਿਆ ਰੱਬ ਹੱਸ ਰਿਹਾ ਤੇ ਕਿਹਾ, "ਇੱਥੇ ਲੋਕਾਂ ਨੂੰ ਮਰ ਕੇ ਹੀ ਪਤਾ ਲੱਗਦਾ ਹੈ ਕਿ ਉਹ ਜਿਉਂਦਾ ਵੀ ਸੀ।"
ਉਹ ਬੰਦਾ ਟੋਭੇ ਦੇ ਕੰਢੇ ਤੇ ਖੜ੍ਹ ਗਿਆ ਤੇ ਭੰਬੂਲ ਖਿੜੇ ਹੋਏ ਸੀ ਤੇ ਚਹਿਲ ਕਦਮੀ ਕਰਦੇ ਬਗਲੇ ਵੀ ਫਿਰ ਰਹੇ ਸੀ। ਮੀਂਹ ਦੀਆਂ ਕਣੀਆਂ ਟੋਭੇ ਉੱਤੇ ਪੈਂਦੀਆਂ ਇੰਜ ਪ੍ਰਤੀਤ ਹੋ ਰਹੀਆਂ ਸੀ ਜਿਵੇਂ ਕੁੱਤ ਕਤਾੜੀਆਂ ਨਿਕਲ ਰਹੀਆਂ ਹੋਣ। ਫਿਰ ਉਸ ਬੰਦੇ ਨੇ ਆਪਣੇ ਹੱਥਾਂ ਤੇ ਟੋਭੇ ਦੀ ਚਿਕੜੀ ਮਿੱਟੀ ਮਲ ਲਈ ਤੇ ਪਾਣੀ ਵਿੱਚ ਆਪਣੇ ਹੱਥ ਦਾ ਪਰਛਾਵਾਂ ਵੇਖਣ ਲੱਗਿਆ। ਫਿਰ ਉਸਨੇ ਪਾਣੀ ਦਾ ਉੱਜਲ ਭਰ ਭੰਬੂਲ ਉੱਤੇ ਸੁੱਟਿਆ ਤੇ ਫਿਰ ਗਾਉਣ ਲੱਗ ਪਿਆ, "मैंने ਤੁਮਕੋ ਨਾ ਮਿਲਣੇ ਕੀ ਕਸਮ ਖਾਈ ਹੈ।" ਫਿਰ ਉਸਨੇ ਆਪਣੇ ਹੱਥ ਧੋ ਲਏ ਤੇ ਬਰੋਟੇ ਨਾਲ ਅੱਖਾਂ ਹੀ ਅੱਖਾਂ ਰਾਹੀਂ ਗੱਲ ਕੀਤੀ। ਚਿੜੀ ਬਣੇ ਰੱਬ ਜੋ ਬਰੋਟੇ ਤੇ ਬੈਠਾ ਸੀ ਵੱਲ ਵੇਖ ਕੇ ਉਸ ਬੰਦੇ ਨੇ ਸੀਟੀ ਮਾਰੀ ਤੇ ਬਹਾਰ ਸ਼ਰਮਾ ਗਈ ਤਾਂ ਰੱਬ ਹੱਸ ਪਿਆ ਤੇ ਕਿਹਾ, "ਉਹਨਾਂ ਸਾਰਿਆਂ ਲਈ ਨਾ ਸਹੀ, ਇਸ ਇੱਕ ਲਈ ਰੁੱਤਾਂ ਆਉਂਦੀਆਂ ਰਹਿਣਗੀਆਂ, ਬੱਦਲ ਵਰ੍ਹਦੇ ਰਹਿਣਗੇ, ਫੁੱਲ ਖਿੜਦੇ ਰਹਿਣਗੇ ਤੇ ਸੂਰਜ ਚੜ੍ਹਦੇ ਰਹਿਣਗੇ।" ਜਿਹੜਾ ਗਾ ਰਿਹਾ ਸੀ, "मैंने ਤੁਮਕੋ ਨਾ ਮਿਲਣੇ ਕੀ ਕਸਮ ਖਾਈ ਹੈ", ਬਹਾਰ ਨੇ ਜੋ ਆ ਗਿਆ ਆਗਿਆ ਕਹਿ ਸਿਰ ਨੀਵਾਂ ਨਿਵਾ ਦਿੱਤਾ ਤੇ ਰੱਬ ਸੋਚ ਰਿਹਾ ਸੀ ਕਿ ਉਹ ਉੱਪਰ ਸਵਰਗ 'ਚ ਵਾਪਸ ਜਾਇਆ ਜਾਵੇ ਜਾਂ ਨਾ, ਪਰ ਅਸੀਂ ਤਾਂ ਜੰਗਲਾਂ ਦੇ ਜੰਗਲ ਵੱਢ ਸੁੱਟੇ ਨੇ ਤੇ ਹੁਣ ਮੱਤੇਵਾੜਾ ਵੱਲ ਅੱਖਾਂ ਨੇ ਸਭ ਨੂੰ। ਹੁਣ ਵੀ ਨਾ ਜਾਗੇ ਤਾਂ ਕਦੋਂ ਜਾਗਾਂਗੇ? ਰੁੱਖਾਂ ਵਿੱਚ ਅੱਜ ਫਿਰ ਤੋਂ ਖਾਮੋਸ਼ੀ ਦਾ ਮਾਹੌਲ ਸੀ। ਚਾਰੇ ਪਾਸੇ ਬਿਲਕੁਲ ਸ਼ਾਂਤ, ਜਿਵੇਂ ਠਹਿਰਿਆ ਹੋਵੇ ਪਾਣੀ ਹੁੰਦਾ ਹੈ। ਸੁਖਬੀਰ ਨੂੰ ਫਿਰ ਤੋਂ ਚਿੰਤਮਣੀ ਜਿਹੀ ਚੁੰਬੜ ਗਈ ਕਿ ਅੱਜ ਇਹ ਫਿਰ ਉਦਾਸ ਖੜ੍ਹੇ ਹਨ ਤਾਂ ਜ਼ਰੂਰ ਕੁਝ ਬੁਰਾ ਹੋਣ ਵਾਲਾ ਹੈ। ਸੁਖਬੀਰ ਚੁੱਪਚਾਪ ਆਪਣਾ ਫੋਨ ਚਲਾ ਰਹੀ ਤੇ ਉਸ ਦੀ ਨਜ਼ਰ ਮੱਤੇਵਾੜਾ ਵਾਲੇ ਦੇ ਜੰਗਲਾਂ ਵੱਲ ਦੀ ਖ਼ਬਰ ਪਈ ਉਸਦੇ ਕੰਨਾਂ ਵਿੱਚ, ਜਿਸ ਨੂੰ ਪੜ੍ਹ ਕੇ ਉਸ ਨੂੰ ਬਹੁਤ ਅਫ਼ਸੋਸ ਹੋਇਆ। ਉਸਨੇ ਭੱਜ ਕੇ ਜਾ ਕੇ ਆਪਣੇ ਪਤੀ ਕੋਲ ਗੱਲ ਕੀਤੀ, "ਤੁਸੀਂ ਸੁਣਿਆ ਸੀ, ਸੀਐਮ ਨੇ ਮੱਤੇਵਾੜਾ ਜੰਗਲ ਨੂੰ ਕੱਟ ਕੇ ਟੈਕਸਟਾਈਲ ਫੈਕਟਰੀ ਲਗਾਉਣ ਦੀ ਇਜਾਜ਼ਤ ਦੇ ਦਿੱਤੀ ਹੈ। ਹਾਏ, ਉਹ ਮਾਸੂਮ ਜਾਨਵਰ ਤੇ ਪੰਛੀ ਕਿੱਥੇ ਜਾਣਗੇ?" ਪਰ ਪਤੀ ਵੱਲੋਂ ਕੋਈ ਢੁਕਵਾਂ ਜਵਾਬ ਨਾ ਮਿਲਣ ਕਰਕੇ ਫਿਰ ਉਹ ਬਾਹਰ ਵਿਹੜੇ 'ਚ ਆ ਬੈਠੀ। ਇਹ ਵੀ ਕੀ ਕਹਿੰਦੇ, ਸਰਕਾਰਾਂ ਦੇ ਫੈਸਲਿਆਂ ਅੱਗੇ ਕੋਈ ਕੀ ਕਰ ਸਕਦਾ ਹੈ? ਕਿੰਨੀ ਹੀ ਦੇਰ ਤੱਕ ਵਿਹੜੇ ਵਿੱਚ ਬੈਠੀ ਸੁਖਬੀਰ ਸੋਚਦੀ ਰਹੀ ਤੇ ਖਾਮੋਸ਼ ਖੜ੍ਹੇ ਦਰੱਖਤਾਂ ਵੱਲ ਵੇਖਦੀ ਰਹੀ, ਜਿਵੇਂ ਕਹਿ ਰਹੀ ਹੋਵੇ, ਅੱਜ ਨਹੀਂ ਤੁਸੀਂ ਕੁਝ ਬੋਲੋਗੇ? ਚੁੱਪ ਕਿਉਂ ਖੜ੍ਹੇ ਹੋ? ਅੱਜ ਵੀ ਉਹੀ ਇਨਸਾਨ ਤੁਹਾਨੂੰ ਜੰਗਲਾਂ 'ਚੋਂ ਵੱਢ ਆਪਣੇ ਘਰ ਦਾ ਸ਼ਿੰਗਾਰ ਬਣਾਉਂਦੇ ਨੇ। ਅਚਾਨਕ ਦਰੱਖਤਾਂ ਦੇ ਪੱਤਿਆਂ ਵਿੱਚ ਫਿਰ ਤੋਂ ਜੋਸ਼ ਆਇਆ ਤੇ ਉਹ ਉੱਚੀ-ਉੱਚੀ ਰੌਲਾ ਪਾਉਣ ਲੱਗੇ, "ਸੁਣਿਆ, ਮਾਨਸ ਕੀ ਜਾਤ ਨੇ ਸਾਡੇ ਪਿਆਰੇ ਮੱਤੇਵਾੜਾ ਜੰਗਲ ਲਈ ਧਰਨਾ ਲਾਉਣਾ ਹੈ।
10 ਜੁਲਾਈ ਨੂੰ।" ਕਿੱਕਰ ਨੇ ਆਪਣੇ ਕਿਰਦੇ ਹੋਏ ਪੀਲੇ ਫੁੱਲਾਂ ਨੂੰ ਸੰਭਾਲਦੇ ਹੋਏ ਕਿਹਾ, "ਅੱਛਾ, ਇਹਨਾਂ ਨੂੰ ਵੀ ਫਿਕਰ ਹੋ ਗਿਆ ਹੁਣ ਸਾਡਾ।" ਜੜ੍ਹਾਂ 'ਚ ਨਵੇਂ-ਨਵੇਂ ਉੱਗੇ ਛੋਟੇ-ਛੋਟੇ ਬੂਟੇ ਬੋਲੇ ਤੇ ਇੱਕ ਦੂਜੇ ਵਿੱਚ ਲਿਪਟਣ ਲੱਗੇ, ਜਿਵੇਂ ਇੱਕ ਦੂਜੇ ਨੂੰ ਮੁਬਾਰਕਾਂ ਦੇ ਰਹੇ ਹੋਣ। ਪਿੱਪਲ ਇਹ ਸਭ ਕੁਝ ਦੇਖ ਰਿਹਾ ਸੀ ਤੇ ਖੁਸ਼ ਹੋਇਆ ਤੇ ਬੋਲਿਆ, "ਸ਼ੁਕਰ ਹੋਵੇ ਉਸ ਰੱਬ ਦਾ, ਜੇ ਇਹਨਾਂ ਦਾ ਧਰਨਾ ਕਾਮਯਾਬ ਹੋ ਜਾਵੇ, ਨਹੀਂ ਤਾਂ ਕੋਈ ਉਮੀਦ ਨਹੀਂ ਇਹਨਾਂ ਮਨੁੱਖਾਂ ਤੋਂ।" ਨਿੰਮ, ਟਾਹਲੀ, ਪਿੱਪਲ, ਬਰੋਟਾ ਤੇ ਆਸ-ਪਾਸ ਦੇ ਦਰੱਖਤਾਂ ਵਿੱਚ ਤੇਜ਼ ਹਵਾ ਚੱਲਣ ਨਾਲ ਖਹਿਬਾਜ਼ੀ ਛਿੜ ਗਈ, ਜਿਵੇਂ ਉਹ ਤਾੜੀਆਂ ਮਾਰ-ਮਾਰ ਆਪਣੀ ਖੁਸ਼ੀ ਵਿਖਾ ਰਹੇ ਹੋਣ। ਇੰਨੇ ਨੂੰ ਇੱਕ ਬਜ਼ੁਰਗ ਬਰੋਟਾ ਬੋਲਿਆ, "ਬੱਸ ਕਰੋ, ਇੰਨੀ ਖੁਸ਼ੀ ਚੰਗੀ ਨਹੀਂ ਹੁੰਦੀ। ਬੱਸ ਬੱਸ, ਇੰਨਾ ਨਾ ਖੁਸ਼ ਹੋਵੋ, ਮੇਰੇ ਕਾਲਜੇ 'ਚ ਹੌਲ ਪੈ ਰਹੇ ਨੇ।" ਆਸੇ-ਪਾਸੇ ਤੋਂ ਚੜ੍ਹ ਕੇ ਆਏ ਬੱਦਲ ਦਾ ਇੱਕ ਛਰਾਟਾ ਜਿਹਾ ਵਰ੍ਹਿਆ ਤੇ ਬਰੋਟੇ ਨੇ ਲੰਮੇ-ਲੰਮੇ ਸਾਹ ਖਿੱਚੇ ਤੇ ਕਿਹਾ, "ਹੁਣ ਮੈਂ ਠੀਕ ਹਾਂ।" ਸ਼ਾਮ ਹੋ ਗਈ। ਉਹ ਵੀ ਸਭ ਸ਼ਾਂਤ ਹੋ ਗਏ, ਜਿਵੇਂ 10 ਤਰੀਕ ਦਾ ਇੰਤਜ਼ਾਰ ਕਰਦੇ ਪਏ ਹੋਣ। ਆਖਰ ਉਹ ਦਿਨ ਵੀ ਆ ਗਿਆ ਤੇ ਮੱਤੇਵਾਲਾ ਦੇ ਪਾਸੇ ਤੋਂ ਠੰਡੀ ਪੌਣ ਚੱਲ ਪਈ। "ਕੋਈ ਸੁੱਖ ਸੁਨੇਹਾ, ਕੀ ਹਾਲ ਹੈ ਸਾਡੇ ਬਾਬੇ ਜੰਗਲ ਦਾ?" ਸਾਰੇ ਹੀ ਦਰੱਖਤ ਇੱਕੋ ਸਾਰ ਉਸਦੀ ਚੱਲਦੀ ਹੋਈ ਪੌਣ ਨੂੰ ਬੋਲੇ, "ਬਹੁਤ ਰੱਬ ਦੇ ਜੀਅ ਆਏ ਹੋਏ ਨੇ ਉੱਥੇ, ਜੋ ਸ਼ਾਇਦ ਅਜੇ ਵੀ ਕੁਦਰਤ ਨੂੰ ਪਿਆਰ ਕਰਦੇ ਨੇ।" ਕੋਲ ਦੀ ਲੰਘਦੀ ਹੋਈ ਪੌਣ ਬੋਲੀ, "ਰੁਕ ਜਾ ਥੋੜ੍ਹੀ ਦੇਰ, ਹੋਰ ਖ਼ਬਰਸਾਰ ਦੇ ਦਿੰਦੀ, ਇੰਨੀ ਜਲਦੀ ਕਿਉਂ ਐ?" ਨਿੰਮ ਨੇ ਆਖਿਆ, "ਮੈਂ ਅੱਗੇ ਵੀ ਸੁਨੇਹਾ ਪਹੁੰਚਾਉਣਾ ਹੈ ਤੇ ਮੈਨੂੰ ਤੇ ਸਭਨੀਂ ਥਾਈਂ ਜਾਣਾ ਪੈਣਾ ਹੈ। ਜੜ੍ਹ ਥੋੜ੍ਹੀ ਐ, ਇੱਕ ਜਗ੍ਹਾ ਰੁਕ ਜਾਵਾਂ।" ਦੂਰ ਲੰਘ ਚੁੱਕੀ ਹਵਾ ਨੇ ਉੱਚੀ ਦੇਣੇ ਕਿਹਾ, "ਜੜ੍ਹ ਹੋਣਾ ਕੀ ਹੁੰਦਾ ਹੈ, ਇਹ ਅਸੀਂ ਹੀ ਜਾਣਦੇ ਹਾਂ, ਜਾਂ ਸਦੀਆਂ ਤੋਂ ਇੱਕ ਜਗ੍ਹਾ ਤੇ ਖਲੋਣਾ ਤੇ ਆਪਣੇ ਨਵੇਂ ਪੁਰਾਣੇ ਸਾਥੀਆਂ ਤੋਂ ਵਿਛੜਨਾ।" ਹੁੰਦਾ ਹੋਇਆ ਬਰੋਟਾ ਬੋਲਿਆ। ਨਵੇਂ-ਨਵੇਂ ਬੂਟੇ ਬੋਲੇ, "ਨਾ ਬਾਬਾ, ਤੂੰ ਜੜ੍ਹ ਥੋੜ੍ਹੀ ਐਂ, ਤੂੰ ਤਾਂ ਸਾਡਾ ਜੰਮਣ ਦਾਤਾ ਬਣ ਜਾਨਾਂ, ਪਤਾ ਸਾਨੂੰ ਅਸੀਂ ਤੇਰੇ ਹੀ ਆਂ, ਤੇਰੇ ਆਸਰੇ ਉੱਗ ਜਾਂਦੇ ਆਂ, ਨਹੀਂ ਤਾਂ ਅਸੀਂ ਖ਼ਤਮ ਹੋ ਜਾਣਾ ਸੀ।" ਸ਼ਾਮਾਂ ਪੈ ਗਈਆਂ, ਪਰ ਉਹ ਨਿੱਕੇ ਵੱਡੇ, ਬੁੱਢੇ ਤੇ ਜਵਾਨ ਦਰੱਖਤ ਅਜੇ ਵੀ ਕਿਸੇ ਚੰਗੀ ਖ਼ਬਰ ਦੀ ਉਡੀਕ ਸੀ। ਇੱਕ ਦੂਜੇ ਨਾਲ ਜਿਵੇਂ ਸਲਾਹਾਂ ਕਰ ਰਹੇ ਹੋਣ। ਇੰਨੇ ਨੂੰ ਉੱਥੇ ਚਰਦੀਆਂ ਹੋਈਆਂ ਬੱਕਰੀਆਂ ਆ ਗਈਆਂ ਤੇ ਉੱਚੀਆਂ ਖਲੋ ਕੇ ਪੱਤਿਆਂ ਨੂੰ ਖਾ ਰਹੀਆਂ ਸਨ। ਕਿੰਨੀ ਹੀ ਦੇਰ ਤੱਕ ਉਹ ਆਸ-ਪਾਸ ਦੇ ਇਲਾਕੇ ਵਿੱਚ ਫਿਰਦੀਆਂ ਰਹੀਆਂ ਤੇ ਨਾਲ ਉਹਨਾਂ ਦੇ ਦੋ ਮਾਲਕ ਆਪਸ ਵਿੱਚ ਗੱਲਾਂ ਕਰ ਰਹੇ ਸੀ। "ਅੱਜ ਕਰਮੂ ਨਹੀਂ ਆਇਆ, ਦੇਖਿਆ ਭੇਡਾਂ ਚਾਰਦਾ?" ਸਿਕੰਦਰ ਨੇ ਰਹੀਮੇ ਨੂੰ ਕਿਹਾ। "ਆਹੋ, ਉਹ ਆ ਗਿਆ ਅੱਜ ਪਿੰਡ ਦੀ ਟਰਾਲੀ ਨਾਲ ਰਹੀਮ।" "ਅੱਛਾ, ਉਹ ਜੰਗਲ 'ਚ?" ਸਿਕੰਦਰ ਨੇ ਕਿਹਾ ਤੇ ਆਪਣਾ ਫੋਨ ਬਾਹਰ ਕੱਢ ਵੇਖਣ ਲੱਗ ਪਿਆ ਤੇ ਅਲੱਗ-ਅਲੱਗ ਥਾਂ ਤੇ ਹੋਏ ਉੱਥੇ ਦੇ ਇਕੱਠ ਬਾਰੇ ਚਰਚਾ ਕਰ ਰਹੇ ਸੀ। "ਕੀ ਬਣੂ ਲੱਗਦਾ ਰਹੀਮ?" ਇੰਨੇ ਕਿਸੇ ਭੌਂਕਦੇ ਕੁਤੀੜ ਤੋਂ ਡਰ ਕੇ ਬੱਕਰੀਆਂ ਇੱਧਰ-ਉੱਧਰ ਭੱਜ ਗਈਆਂ ਤਾਂ ਉਹ ਆਪਣਾ ਫੋਨ ਵਿੱਚੇ ਛੱਡ ਉਹਨਾਂ ਨੂੰ ਹੌਂਕਣ ਲੱਗ ਪਿਆ।
ਉਹ ਪੂਰੀ ਖ਼ਬਰ ਤਾਂ ਕਰ ਜਾਂਦੇ, ਮੈਂ ਵੀ ਸੁਣ ਲੈਂਦਾ। ਪਹਿਲਾਂ ਉੱਚੀ ਤੇ ਫਿਰ ਹੌਲੀ ਦੇਣੇ ਬੁੱਢਾ ਬਰੋਟਾ ਬੋਲਿਆ। ਰਾਤ ਹੋ ਗਈ। ਜਨੌਰ ਆਪਣੇ-ਆਪਣੇ ਘਰਾਂ 'ਚ ਬੈਠ ਗਏ, ਆਪਣੇ ਛੋਟੇ-ਛੋਟੇ ਬੋਟਾਂ ਨੂੰ ਸੰਭਾਲ ਰਹੇ ਹਨ। ਸਵੇਰ ਹੋਣ ਦਾ ਇੰਤਜ਼ਾਰ ਕਰਨਾ ਵੀ ਔਖਾ ਲੱਗ ਰਿਹਾ ਸੀ। ਭਲਾ ਹੋਵੇ ਜੇ ਕੋਈ ਚੰਗੀ ਖ਼ਬਰ ਆ ਜਾਵੇ, ਆਪਣੇ ਆਪ 'ਚ ਬਰੋਟਾ ਸੋਚ ਰਿਹਾ ਸੀ। ਸਵੇਰ ਹੋਣ ਵਾਲੀ ਸੀ। ਚਾਰੇ ਪਾਸੇ ਉਸ ਨਿਰੰਕਾਰ ਦੀ ਬਾਣੀ ਗੂੰਜ ਰਹੀ ਸੀ। ਕੁਝ ਲੋਕ ਧਰਮਸ਼ਾਲਾ ਨੂੰ ਜਾ ਰਹੇ ਸੀ ਤੇ ਕੋਈ ਆ ਰਿਹਾ ਸੀ। ਆਉਂਦੇ ਜਾਂਦੇ ਸਭ ਰਾਹਗੀਰਾਂ ਵੱਲ ਇੱਕ ਬੇਚੈਨੀ ਨਾਲ ਸਭ ਦਰੱਖਤ ਵੇਖ ਰਹੇ ਸੀ। ਭਲਾ ਹੋਵੇ ਕੋਈ ਤਾਂ ਬੋਲੇ। ਬਜ਼ੁਰਗ ਦੀ ਗੱਲ ਸੁਣ ਟਾਹਲੀ ਨੇ ਕਿਹਾ, ਨਿਰਾਸ਼ ਨਾ ਹੋਵੋ, ਆ ਜਾਣਾ ਪੌਣ ਨੇ, ਫਿਰ ਕਿਧਰੇ ਘੁੰਮਦੀ ਫਿਰਦੀ ਨੇ। ਤੇ ਸੱਚੀਂ ਪੌਣ ਹੱਸਦੀ ਰੁਮਕਦੀ ਆ ਗਈ ਤੇ ਕਿਹਾ, ਸੁਣਿਆ, ਸਭ ਠੀਕ ਹੋ ਜਾਣ। ਹੁਣ ਸਾਡੀ ਉਹ ਨਸਲ ਦੀ ਨਿਸ਼ਾਨੀ ਇੰਜ ਹੀ ਕੰਮ ਕਰੂ। ਤੇ ਸਭ ਇੱਕ ਦੂਜੇ ਵਿੱਚ ਹੱਸਦੇ ਹੋਏ ਵਿੱਚ ਵੱਜਣ ਲੱਗੇ। ਪੌਣ ਵਿੱਚ ਘੁੰਮ ਕੇ ਵਾਪਸ ਆਈ ਤਾਂ ਬੋਲੀ, ਨਾ ਤੁਸੀਂ ਹੋਵੋ, ਫਿਰ ਭਲਾ ਮੇਰਾ ਕੀ ਵਜੂਦ ਹੈ? ਤੁਹਾਡੇ ਨਾਲ ਹੀ ਮੈਂ ਆਂ। ਜੇ ਤੁਸੀਂ ਨਾ ਹੋਵੋ ਤਾਂ ਮੈਂ ਜ਼ਹਿਰ ਬਣ ਕੇ ਲੋਕਾਂ ਨੂੰ ਚੜ੍ਹਦੀ ਰਹਾਂਗੀ। ਦਰੱਖਤਾਂ ਦੇ ਵਿੱਚ ਦੀ ਲੰਘਦੀ ਹੋਈ ਪੌਣ ਲੁੱਡੀਆਂ ਪਾ ਰਹੀ ਸੀ। ਸਭ ਪਾਸੇ ਖੁਸ਼ਗਵਾਰ ਮਾਹੌਲ ਬਣ ਗਿਆ ਸੀ। ਸੁਖਬੀਰ ਜੀ ਦੀ ਰਚਨਾ ਤੁਹਾਨੂੰ ਕਿਸ ਤਰ੍ਹਾਂ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਦੱਸਣਾ ਜੀ। ਧੰਨਵਾਦ।